ਹੈਲੋ, ਕੌਣ ਬੋਲਦਾ ਜੀ?
हाँ जी, मैं आई सी आई सी आई से बोल रही हूँ।
ਮੈਨੂੰ ਸਮਝ ਨਹੀਂ ਆਈ ਜੀ, ਪਤਾ ਨਹੀਂ ਲੱਗਿਆ, ਦੁਬਾਰਾ ਬੋਲੋ ਜੀ।
आप समझे नहीं, मैं आई सी आई सी आई बैंक से बोल रही हूँ।
ਦੱਸੋ ਜੀ।
क्या आप लोअर इंटरेस्ट रेट पर कार फाइनेंस कराने में इंटरेस्टेड है?
ਇਹ ਕੀ ਹੁੰਦਾ ਜੀ ਫਲੈਂਸ? ਮੈਂ ਤਾਂ ਕਦੇ ਸੁਣਿਆ ਨਹੀਂ ਇਹ ਫਲੈਂਸ ਫਲੂਸ।
आप काम क्या करते हैं?
ਖੇਤੀ ਕਰਦੇ ਆ ਜੀ, ਹੋਰ ਇੱਥੇ ਮੈਂ ਮਨਮੋਹਨ ਸਿੰਘ ਲੱਗਿਆ ਹੋਇਆ ਜੀ। ਪਰ ਹੁਣ ਖੇਤੀ ਖੂਤੀ ਚੋਂ ਬਚਦਾ ਕੱਖ ਨਹੀਂ ਜੀ। ਤੁਸੀਂ ਦੇਖ ਲਓ ਵੀ ਬਿਜਲੀ ਦਾ ਇੰਨਾ ਬੁਰਾ ਹਾਲ ਹੈ। ਸਾਡੇ ਪਿੰਡ ਵਾਲਾ ਜਿਹੜਾ ਖੇਤਾਂ ਵਾਲਾ ਟਰਾਂਸਫਾਰਮਰ ਹੈ, ਉੱਤੇ ਵੀਹ ਵੀਹ ਪੱਚੀ ਪੱਚੀ ਜਵਾਕ ਚੜ੍ਹ ਕੇ ਡੰਡਾ ਡੁੱਕ ਖੇਡਦੇ ਰਹਿੰਦੇ ਨੇ ਜੀ। ਉਹਨਾਂ ਦੇ ਘਰ ਦੇ ਵੀ ਨਹੀਂ ਹਟਾਉਂਦੇ, ਕਹਿੰਦੇ ਇਹ 'ਚ ਖਤਰੇ ਵਾਲੀ ਕਿਹੜੀ ਗੱਲ ਹੈ, ਬਿਜਲੀ ਤਾਂ ਆਉਂਦੀ ਨਹੀਂ। ਤੇ ਜਿਹੜੀ ਸਾਡੀ ਬਿਜਲੀ ਵਾਲੀ ਪਿੰਡ ਵਾਲੀ ਲਾਈਨ ਹੈ ਜੀ, ਉਹ ਤੇ ਤਾਂ ਹੁਣ ਸਾਡੇ ਪਿੰਡ ਦੀਆਂ ਬੁੜੀਆਂ ਕੱਪੜੇ ਸੁੱਕਣੇ ਪਾਉਣ ਲੱਗ ਗਈਆਂ ਜੀ। ਮਤਲਬ ਸਮਝ ਬਿਜਲੀ ਦੀਆਂ ਤਾਰਾਂ ਤਾਂ ਹੁਣ ਤਣੀਆਂ ਬਣ ਗਈਆਂ।
आपके पास जमीन है?
ਨਹੀਂ, ਜੇ ਸਾਡੇ ਕੋਲੇ ਜ਼ਮੀਨ ਹੈ ਤਾਂਹੀਓ ਖੇਤੀ ਕਰਦੇ ਆ, ਹੋਰ ਤੂੰ ਕਦੇ ਪਾਣੀ ਵਾਲੀ ਟੈਂਕੀ ਤੇ ਸਰੋਂ ਬੀਜੀ ਦੇਖੀ ਹੈ? ਗੱਲਾਂ ਕਰਦੀ ਹੈ।
ओहो, आपकी एनुअल इनकम कितनी है?
ਇਹ ਇਹ ਹਿੰਦੀ ਨਾ ਬੋਲੋ ਜੀ, ਪੰਜਾਬੀ ਸਮਝਾਓ ਕੀ ਪੁੱਛਿਆ।
आपकी सालाना कमाई कितनी है?
ਉਹ ਕਮਾਈਆਂ ਕਮਾਈਆਂ ਹੁਣ ਜੱਟਾਂ ਦੀਆਂ ਕਿਹੜੀਆਂ ਨੇ ਜੀ। ਇਹ ਜੱਟ ਤਾਂ ਹੁਣ ਟੈਲੀਵਿਜ਼ਨ ਦੇ ਗੀਤਾਂ 'ਚ ਹੀ ਬੜਕਾ ਮਾਰਦਾ, ਊਂ ਤਾਂ ਮਹਿੰਗਾਈ ਨੇ ਚੀਕਾਂ ਕਢਾ ਰੱਖੀਆਂ ਨੇ ਜੀ। ਤੁਸੀਂ ਸਮਝ ਲਓ ਵੀ ਕਮਾਈਆਂ ਤਾਂ ਤਿੰਨ ਬੰਦਿਆਂ ਕੋਲ ਹੀ ਰਹਿ ਗਈਆਂ ਹੁਣ, ਜਾਂ ਲੀਡਰ ਜਾਂ ਕਲਾਕਾਰ ਜਾਂ ਫਿਰ ਬਾਬਿਆਂ ਕੋਲੇ। ਆ ਬਾਬਿਆਂ ਦੀ ਗੱਲ ਸੁਣ ਲਓ, ਸਾਡੇ ਪਿੰਡ ਵਾਲਾ ਕੈਲਾ ਠੱਗ, ਲੈ ਪਿੰਡ 'ਚ ਉਹਨੂੰ ਕੋਈ ਮੰਗਿਆ ਪਾਣੀ ਦਾ ਗਲਾਸ ਨਹੀਂ ਦਿੰਦਾ ਸੀ। ਆ ਜਾ ਕੇ ਨਾਲ ਦੇ ਪਿੰਡ ਦੇ ਡੇਰੇ ਤੇ ਬਹਿ ਗਿਆ, ਇੱਕ ਕਥਾ ਜੀ ਸੁਣਾਉਣੀ ਸਿੱਖ ਲਈ, ਦੋ ਤਿੰਨ ਚੇਲੇ ਜੇ ਰੱਖ ਲਏ ਢੋਲਕੀਆਂ ਕੁੱਟਣ ਨੂੰ। ਉਸੇ ਕੈਲੇ ਦੀ ਜੇਬ 'ਚ ਪੰਜ ਰੁਪਈਆਂ ਦਾ ਗਲਿਆ ਸੜਿਆ ਜਿਹਾ ਨੋਟ ਦੋ ਦੋ ਮਹੀਨੇ ਉਹੀ ਪਿਆ ਰਹਿੰਦਾ ਸੀ। ਹੁਣ ਕਹਿੰਦੇ ਉਹਦੇ ਡੇਰੇ ਦਾ ਇੱਕ ਦਿਨ ਦਾ ਚੜਾਵਾ ਗਿਣ ਜਾਂਦੇ, ਦਸ ਬੰਦਿਆਂ ਦੇ ਮੂੰਹ 'ਚੋਂ ਥੁੱਕ ਮੁੱਕ ਜਾਂਦਾ ਜੀ। ਕਮਾਈਆਂ ਜੀ ਹੁਣ। ਹੈਲੋ ਹੈਲੋ, ਉਹ ਹੁਣ ਕਿੱਧਰ ਗਈ ਜਿਹੜੀ ਆਈ ਤੀ ਆਈ ਤੀ ਆਈ ਤੀ? ਨਹੀਂ, ਜੇ ਫੋਨ ਕਰਕੇ ਕਿਸੇ ਕੰਜਰ ਦੀ ਪੂਰੀ ਗੱਲ ਹੀ ਨਹੀਂ ਸੁਣਨੀ ਹੁੰਦੀ, ਫਿਰ ਫੋਨ ਕਰਨ ਦਾ ਫਾਇਦਾ ਕਾਹਦਾ ਹੋਇਆ ਜੀ? ਮਤਲਬ ਇਹਦੇ ਚ। ਹੈਲੋ, ਕੱਟ ਗਿਆ ਮੈਨੂੰ ਲੱਗਦਾ। ਹੈਲੋ, ਮਸਾਂ ਮੇਰੇ ਫੋਨ ਤੇ ਕੋਈ ਆਈ ਤੀ ਆਈ ਤੀ ਆਈ ਤੀ, ਇਹ ਵੀ ਪਤਾ ਨਹੀਂ ਕਿੱਧਰ ਗਈ। ਹੈਲੋ।